ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਦੋਸਤੋ। ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ ਮੱਝ। ਸੋ ਦੋਸਤੋ, ਇਸ ਦੀ ਡਿਟੇਲ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਆ ਜਰੂਰ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ, ਇਹ ਪਿੰਡ ਬਲੇਰ, ਤਹਿਸੀਲ ਭਿੱਖੀਵਿੰਡ, ਜਿਲ੍ਹਾ ਤਰਨਤਾਰਨ ਹੈਗਾ ਦੋਸਤੋ। ਓਨਰ ਇਸ ਦੇ ਬਾਈ ਸੋਨੂ ਜੀ ਹਨ। ਉਹਨਾਂ ਦੇ ਜਿਹੜੇ ਮੋਬਾਈਲ ਨੰਬਰ ਹਨ ਦੋਸਤੋ, ਅਠਾਨਵੇਂ ਸੱਤ ਅਠਾਹਠ ਅਠਾਸੀ ਅੱਠ ਪਝੱਤਰ ਹਨ ਦੋਸਤੋ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਇਸ ਵਾਰ ਤੀਜਾ ਸੂਆ ਸੂਈ ਹੈਗੀ ਆ। ਬਾਈ ਹੋਰਾਂ ਦੱਸਿਆ ਵੀ ਦੂਜੇ ਸੂਏ ਦਾ ਇਸ ਦਾ ਮਿਲਕ ਜਿਹੜਾ ਸੀਗਾ ਜੀ ਚੌਦਾਂ ਲੀਟਰ ਸੀਗਾ। ਚੰਗੀ ਮੱਝ ਹੈਗੀ ਆ, ਘਰ ਦੀ ਮੱਝ ਹੈਗੀ ਆ ਬਾਈ ਹੋਰਾਂ ਦੇ। ਮਗਰ ਜਿਹੜਾ ਕਾਫ ਆ ਉਹ ਇਸ ਵਾਰ ਕੱਟਾ ਹੈਗਾ ਜੀ, ਮੇਲ ਕਾਫ ਆ। ਚੰਗੀ ਮੱਝ ਹੈਗੀ ਆ, ਪਿੱਠ ਪੂੜਾ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਜੀ। ਉਚਾਈ ਤੁਸੀਂ ਵੇਖ ਸਕਦੇ ਹੋ, ਉਚਾਈ ਦੀ ਕਾਫੀ ਜ਼ਿਆਦਾ ਸੋਹਣੀ ਇਹ ਮੱਝ ਹੈਗੀ ਆ। ਹਵਾਨਾ ਤੁਸੀਂ ਵੇਖ ਸਕਦੇ ਹੋ ਦੋਸਤੋ, ਚੰਗਾ ਆਰਡਰ ਤਿਆਰ ਕੀਤਾ ਸੀ ਮੱਝ ਨੇ। ਬਾਕੀ ਚੌਦਾਂ ਲੀਟਰ ਦੀ ਇਸ ਵਾਰ ਵੀ ਬਾਈ ਹੋਰੀ ਗਾਰੰਟੀ ਦਿੰਦੇ ਹਨ, ਚੌਦਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਹੈਗੀ ਆ। ਸਿੰਘ ਥੋੜਾ ਜਿਹਾ ਖੁੱਲਾ ਹੈ ਜੀ। ਬਾਕੀ ਪਿੱਠ ਪੂੜਾ ਤੁਸੀਂ ਮੱਝ ਦਾ ਵੇਖ ਸਕਦੇ ਹੋ ਦੋਸਤੋ, ਉਚਾਈ ਕਾਫੀ ਜ਼ਿਆਦਾ ਸੋਹਣੀ ਆ, ਧਾਰ ਇੱਕ ਨੰਬਰ ਪਾਸ ਹੈਗੀ ਆ। ਮੁੱਲ ਦੋਸਤੋ ਪਚਾਸੀ ਹਜ਼ਾਰ ਰੁਪਈਆ ਹੈਗਾ। ਜਿਹੜੇ ਵੀਰ ਨੂੰ ਪਸੰਦ ਆਵੇ ਉਹ ਜ਼ਰੂਰ ਕਾਲ ਕਰ ਸਕਦੇ ਹਨ, ਮੌਕੇ ਤੇ ਮਾਨਤਾਨ ਵੀ ਤੁਹਾਡਾ ਜ਼ਰੂਰ ਕੀਤਾ ਜਾਵੇਗਾ। ਸੋ ਦੋਸਤੋ, ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।